ਲਓ ਵੀ ਮਿੱਤਰੋ ਕਿਆਰੀਆਂ ਕੁਰੀਆਂ ਬਣਾਤੀਆਂ ਤੇ ਹੁਣ ਲਾਉਣੇ ਆਗੇ ਮਿਰਚਾਂ।
ਸ਼ਿਮਲਾ ਮਿਰਚ
ਸ਼ਿਮਲਾ ਮਿਰਚ ਹੈ ਬੈਂਗਣੀ
ਹਰੀ ਮਿਰਚ ਬੈਂਗਣੀ।
ਸਾਰਾ ਕੁਝ ਲਾ ਦੇਣਾ ਇਹ। ਹਾਂ ਤਾਇਆ।
ਅੱਜ ਤੜਕੇ
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਸਾਰਿਆਂ ਨੂੰ ਮੇਰੇ ਖੰਨੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇਹ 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 ਸਾਡੇ ਖੇਤੀਬਾੜੀ ਮਹਿਕਮੇ ਦੇ ਅਫਸਰ ਨੇ ਇਹਨਾਂ ਨੂੰ ਥਾਂ ਤੋਂ ਚੈੱਕ ਕਰਾ ਕੇ ਤੇ ਫਿਰ ਸਾਨੂੰ ਕਾਸ਼ਤ ਕਰਨੀ ਪੈਂਦੀ ਹਰ ਇੱਕ ਚੀਜ਼ ਦੀ।
ਹਮ, ਫੇਰ ਉਹ ਕਰਨਾ ਪੈਂਦਾ ਹੈ। ਹਮ, ਚੜਾ ਕੇ ਲਿਆਉਣਾ ਪੈਂਦਾ ਹੈ।
ਤੇ ਮੈਂ
ਵੱਟਾਂ ਬਣਾ ਲਓ ਇੱਥੇ।
ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਵੀ ਕੀ ਖਾ ਕੇ ਲੱਗੇ ਹੋਣਗੇ ਜਿਹੜੇ ਹਿਸਾਬ ਨਾਲ ਬੱਟਾਂ ਤੇ ਇੰਨੀ ਰੀਝ ਲਾਈ ਹੈ?
ਚਾਹ 'ਚ ਤੜਕੇ ਪੋਸਤ ਪਾ ਲਈਦਾ ਬਈ।
ਹੋਰ ਆ ਜਾ ਬਾਈ ਚਾਹ ਪਾਣੀ। ਬਿਜਲੀ ਵਾਲਾ ਹੈ।
ਲਾ ਦੇਣਾ ਬੂਝੀ ਵੱਟਾਂ ਵੁੱਟਾਂ ਬਣਾ ਕੇ। ਆ ਕੁੱਜਾ ਪਹਿਲਾਂ ਰੱਖਦਾ ਵੀ ਨਜ਼ਰ ਨਾ ਲੱਗ ਜੇ। ਕਾਲਾ ਕਰਦੇ ਵੀ ਕਿਹਨੂੰ ਸਮਾਰ ਕੇ ਇਹਨੂੰ। ਠੀਕ ਹੈ? ਵਿੱਕੀ ਕਰੀ ਦਾ ਕੁੱਜਾ ਕਾਲਾ ਕਹਿੰਦਾ ਨਜ਼ਰ ਨਾ ਲੱਗ ਜਾ ਆਪਣੀ ਸਬਜ਼ੀ ਨੂੰ। ਥੋੜਾ ਥੋੜਾ ਮੂੰਹ ਤੇ ਵੀ ਲਾ ਲਾ ਆਪਦੇ ਤੇ ਓਏ ਇੱਥੇ ਵਜਾ ਕਰੀ ਉੱਤੇ। ਹੈ ਵਿੱਕੀ ਓਏ ਆਪਦਾ ਮੂੰਹ ਹੀ ਕਾਲਾ ਕਰ ਲਾ ਤੂੰ ਯਾਰ। ਇੱਥੇ ਵਜਾ ਕਰੀ।
ਐ ਐ ਕੱਢ ਕੱਢ ਕੇ ਲਾ ਲਾ
ਬਣ ਗਈਆਂ ਬੱਟਾਂ। ਹੁਣ ਲਾਉਣੇ ਬੂਝੇ ਇਹਨਾਂ ਦੇ।
ਉਧਰਲੇ ਪਾਸੇ ਲਾਉਣ ਲੱਗ ਜਾ ਮਣੀ ਫਿਰ।
ਹੈਂ?
ਪਤਾ ਲੱਗ ਜੂ ਵੀ ਆਹ ਕਿੰਨੇ ਥਾਂ ਚ ਆਉਂਦੇ ਆ ਇੱਕ ਇੱਕ ਸਾਈਡ ਤੋਂ ਲਾਉਣ ਹੈਂ।
ਉਧਰ ਤਾਂ ਬੈਂਗਣੀ ਲਾ ਦਿਆਂਗੇ। ਬੈਂਗਣੀ ਕਿੰਨੇ ਥਾਂ ਚ ਆ ਜਾਣਗੇ?
ਪਹਿਲਾਂ ਜਾਂ ਫਿਰ ਅੱਧੇ ਬੂਟੇ ਸੌ ਤੋਂ ਫੜ ਕੇ ਪਹਿਲਾਂ ਇੱਕ ਇੱਕ ਸਾਈਡ ਲਾ ਦੇ ਸ਼ਿਮਲਾ ਮਿਰਚ ਵਾਲੀ ਆ।
ਹਾਂ ਸ਼ਿਮਲਾ ਮਿਰਚ ਹੀ ਲੱਗ ਗਿਆ ਪਹਿਲਾਂ। ਨਹੀਂ ਫੜਾਈ ਹੋਈ ਰਾਤੇ ਬੂਟੇ।
ਇਹ 10 15 ਬੂਟੇ ਹੀ ਹੈ।
ਆ ਇੱਕ ਵਾਰ ਦੇ ਤੇ ਹੋ ਜਾਣਗੇ ਤਾਂ ਹੋਰ।
ਮਿਲ ਜਾਵਾਂ ਇੱਧਰ ਹੀ ਲਾ ਦਿੰਦੇ ਹਾਂ। ਹਾਂ ਇੰਨੇ ਥਾਂ ਤੇ ਜੜ ਜੀ ਡੂੰਘੀ ਦੱਬਦਾ ਕਰ ਮਣੀ ਮਿੱਟੀ।
ਉਹਨਾਂ ਨੇ ਕਦੋਂ?
ਆ ਜੀ ਬੀ ਆਪਣੇ। ਇਹ ਲਿਆਂਦੇ ਭੁੱਚੋ ਤੋਂ। ਆ ਗਵਾਰੇ ਦੀਆਂ ਫਲੀਆਂ ਆਈਆਂ।
ਆ ਭਿੰਡੀ ਆ ਬਾਬਾ ਇਹ ਵੀ ਉਧਰ ਹੀ ਲਾਵਾਂ ਆ ਲਾ ਦੇ ਕੱਲਾ ਇੱਥੇ ਪੇਠਾ
ਆ ਆਪਣੀ ਆ ਗਈ ਤੋਰੀ ਤੇ ਆ ਪੇਠੇ ਦੇ ਵੀ ਆ ਗਏ ਹਾਈਬ੍ਰਿਡ।
ਪੇਠਾਂ ਦੇ ਚੱਪਣ ਡੰਡੇ ਲਾ ਦੇ।
ਚੱਪਣ ਡੰਡਾ ਆ ਸੀ
ਤੇ ਆ ਕੱਦੂ ਆ ਗਿਆ ਤੇ ਆ ਤਰਾਂ
ਚੱਪਣ ਕੱਦੂ
ਨਾਲਾ ਜਾ ਕੇ
ਤੇ ਆ ਚੌਲੇ ਆ।
ਆਹੋ ਆਹ ਚੱਪਣ ਡੰਡੇ ਲਾ ਦੋ ਨਾਲ।
ਇਹ ਸਬਜ਼ੀਆਂ ਥੋੜ੍ਹੀਆਂ ਲੇਟ ਲੱਗਣਗੀਆਂ ਬਾਅਦ ਚ ਲਾਵਾਂਗੇ ਤੇ ਪਹਿਲਾਂ
ਤੇ ਆ ਦੋਨੇ ਲਾਉਣਾ
ਇੱਥੇ ਐਂ ਵੱਟ ਬਣਾ ਕੇ
ਜਿਹੜੇ ਚੀਜ਼ਾਂ ਉਹ ਲਾ ਦਿੰਨੇ ਆ।
ਫੜ ਤਾਂ ਸਹੀ ਕਰ ਇੱਕ ਮਿੰਟ
160 ਰੁਪਿਆ ਮਾਰ ਕੇ
ਕਰੇਲਾ ਤਾਂ ਹੀ ਲਾਉਣਾ ਆਪਾਂ ਕਰੇਲਾ
ਕਰੇਲੇ ਵੱਡੇ ਕਰੇਲਿਆਂ ਦੇ ਵੀ ਲਾ ਦੇ ਵੱਟ ਦੇ ਨਾਲ ਨਾਲ ਇੱਥੇ।
ਆ ਹੀ ਫੜ ਫਿਰ।
ਉਹ ਉੱਥੇ ਤੇ ਮੈਂ ਜਿੱਥੇ ਆ ਮਟਰਾਂ ਦਾ ਰੋੜਾ ਜਿਹਾ ਪੰਜ ਸੱਤ ਪੰਜ ਸੱਤ ਵੀ ਕਰੇਲਿਆਂ ਦੇ ਉੱਥੇ ਉਹ ਕਰ ਦਿਓ।
ਹੂੰ ਛੱਡ ਕੇ ਮੋਟਰ ਤੇ ਪਾਣੀ ਦੇ ਭਰ ਦੇਣੇ ਆ। ਫਿਰ ਦੋ ਮਹੀਨੇ ਜਿਹੜੇ ਬੈਂਗਣ ਬੂੰਗਣ ਲੱਗਣ ਲੱਗ ਜਾਣ।
ਛੱਡ ਕੇ ਤਾਂ ਆਇਆ ਓਏ।
ਫਿਰ ਵੇਚ ਕੇ ਆਉਣਾ ਸ਼ਿਮਲੇ ਇਹ। ਇੱਧਰ ਕੇਸਰ ਬੀਜਣਾ ਇੰਨੇ ਥਾਂ 'ਚ ਤੇ ਚੱਕ ਲਿਆ ਤਾਂ ਪਾਣੀ ਚੱਕ ਲਿਆ ਤੇ ਆਪਣੇ ਮੋਟਰ ਨੇ ਚੱਕ ਲਿਆ ਪਾਣੀ ਤੇ ਹੁਣ ਲਾਉਣਾ ਮਿਰਚਾਂ ਨੂੰ।
ਪਾਣੀ ਪਾਣੀ ਚੱਕ ਲਿਆ ਪਾਣੀ ਪਾਣੀ ਚੱਕ ਲਿਆ।
ਆ ਫੜ ਮੋਬਾਈਲ ਫੜ ਇਥੋਂ ਇੱਥੇ ਰਹੀ ਤਾਂ ਵਾ
ਪਾਣੀ ਚੱਕ ਲਿਆ। ਹਮ, ਪਾਣੀ ਪਾਣੀ ਚੱਕ ਲਿਆ। ਕੀ ਆ ਗਿਆ ਕੋਲੇ ਪਾਣੀ। ਟਨ।
ਕੱਲ੍ਹ ਚ ਲਾ ਕੇ ਸਬਜ਼ੀ ਆਪਾਂ ਤੇ ਬਾੜ ਬੂੜ ਕਰਤੀ ਸੀਗੀ ਪਾਣੀ ਪੂਣੀ ਲਾਤਾ ਸੀ ਤੇ ਧੁੰਦ ਬਹੁਤ ਅੱਜ ਤੇ ਆਪਣੀਆਂ ਵੀਡੀਓ ਵੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।